ਹਾਂਜੀ, ਫਿਰ ਮਿੱਤਰੋ, ਕੀ ਹਾਲ ਚਾਲ ਹੈ ਬਾਈ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ ਬਾਈ, ਜਿਹੜੇ ਜਿਹੜੇ ਬੰਦੇ ਵੀਡੀਓ ਤੇ ਕਲਿੱਕ ਕਰਦੇ ਹੋ ਨਾ ਬਾਈ, ਵੀਡੀਓ ਪੂਰੀ ਦੇਖ ਕੇ ਜਾਇਆ ਕਰੋ, ਕਿਉਂਕਿ ਬਾਈ ਵੀਡੀਓ ਦੇ ਵਿੱਚ ਨਾ ਬਹੁਤ ਘੈਂਟ ਘੈਂਟ ਕਮੈਂਟ ਹੁੰਦੇ ਨੇ ਤੇ ਵੀਡੀਓ ਬਹੁਤ ਫਨੀ ਹੁੰਦੀ ਹੈ। ਤੇ ਚਲੋ ਵੀ ਫਿਰ ਬਿਨਾਂ ਟਾਈਮ ਵੇਸਟ ਕੀਤੇ ਕਰੋ video enjoy. Let's set go.
ਨਹੀਂ, ਕਦੇ ਤਾਂ ਪਨੀਰ ਪਨੂਰ ਦੀ ਸਬਜ਼ੀ ਕੁਛ ਤਾਂ ਬਣਾਉਂਦੇ
ਨਹੀਂ, ਪਨੀਰ ਦੀ ਮੈਂ ਨਹੀਂ, ਇੰਨਾ ਨਹੀਂ ਅਫੋਰਡ ਕਰਦੇ, ਮੈਂ ਨਖਰੇ ਨਹੀਂ ਕਰ ਸਕਦਾ ਗਰੀਬੀ ਦੇ ਮਾਂ ਦੇ ਅੱਗੇ, ਜੋ ਮਾਂ ਨੇ ਫੜਾਤਾ ਪੈਕ ਕਰਕੇ ਉਹ।
ਪਨੀਰ ਦੀ ਸਬਜ਼ੀ ਵੀ ਅਫੋਰਡ ਨਹੀਂ ਕਰ ਪਾਉਂਦੇ?
ਨਹੀਂ, ਮਤਲਬ ਨਹੀਂ ਕਰ ਸਕਦੇਗੇ, ਕਦੀ ਇਦਾਂ ਦਾ ਕੀਤਾ ਹੀ ਨਹੀਂ ਮਾਹੌਲ ਚਾਲ ਜੋ।
ਕਦੀ ਤਾਂ ਬਣਾਇਆ ਹੋਣਾ ਪਨੀਰ ਘਰੇ?
ਬਣਾ ਲਈਦਾ ਹੈ, ਕਦੀ ਕਦਾਈ ਬਣਾਈਦਾ, ਪਰ ਇਦਾਂ ਨਹੀਂ ਵੀ ਹੁਣ ਡੇਲੀ ਹੁਣ ਪਨੀਰ ਹੀ ਚੱਲੀ ਜਾਂਦਾ।
ਗਰੀਬੀ ਦੀ ਤਾਂ ਭੈਣ ਚੋਦਤੀ ਸਮਾਰ ਕੇ, ਬਾਕੀ ਤਾਂ ਸੜਕਾਂ ਤੇ ਸੌਣ ਵਾਲੇ ਬਹੁਤ ਅਮੀਰ ਨੇ। ਪਨੀਰ ਬੜਾ ਭੈਣ ਚੋ ਸੁਨਿਆਰ ਦੀ ਦੁਕਾਨ ਤੋਂ ਮਿਲਦਾ, ਜਿਹੜਾ ਅਫੋਰਡ ਨਹੀਂ ਕਰ ਸਕਦਾ। ਵੀਰ, ਬਜਾਜ ਕਾਰਡ ਤੇ ਕਿਸ਼ਤਾਂ ਕਰਵਾ ਲਾ ਤੇ ਪਨੀਰ ਲੈ ਲਾ, ਕੁਸੀਆਂ ਨਾ ਭੁਰ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਜੇ ਤੁਸੀਂ ਏਦਾਂ ਦੇ ਹਾਲਾਤ ਦਿਖਾਓਗੇ ਤਾਂ ਤੁਹਾਨੂੰ ਕੋਈ ਕੁੜੀ ਨਹੀਂ ਦੇਗਾ ਕੱਲ੍ਹ ਨੂੰ?
ਤੇ ਦੇ ਨਹੀਂ ਰਿਹਾ, ਹੁਣ ਕਿਹੜਾ ਮੈਨੂੰ ਕੋਈ ਕਹਿ ਰਿਹਾ, ਹੁਣ ਕਿਹੜਾ ਰਿਸ਼ਤਾ ਨੂੰ ਕੋਈ ਕਹਿ ਰਿਹਾ।
ਨਹੀਂ।
ਪੋਡਕਾਸਟ ਵਾਲਿਆਂ ਕੋਲ ਮਟੀਰੀਅਲ ਮੁੱਕ ਗਿਆ, ਤਾਂ ਹੀ ਇਹ ਵੀ ਬੁਲਾ ਲਿਆ। ਐਡਮਿਨ, ਤੂੰ ਦੇ ਦੇ ਕੁੜੀ ਵਿਚਾਰੇ ਨੂੰ, ਭਲਾ ਹੋਵੇਗਾ ਤੇਰਾ। ਭਾਬੀ ਰਣਜੀਤ ਕੌਰ ਦੀ ਕੁੜੀ ਵੀ ਬਿੱਲੀਆਂ ਅੱਖਾਂ ਵਾਲਾ ਮੁੰਡਾ ਲੱਭਦੀ ਫਿਰਦੀ ਆ, ਕਰਾ ਦੋ ਫਿਰ ਦੋਵਾਂ ਦਾ ਮੇਲ। ਗਰੀਬੀ ਦਾ ਬ੍ਰਾਂਡ ਐਂਬੈਸਡਰ।
ਪੱਟੀ ਪਹਿਲੀ ਪਟਣਾ ਦੀ ਰੱਖੇ ਕੁੜਤੀ ਉੱਤੇ।
ਮੈਮ, EMI ਤੁਹਾਡੀ ਮਿਲ ਸਕਦੀ ਆ? ਨੰਗੀ ਹੋ ਜਾ, ਏਦਾਂ ਪੱਟ ਦਿਖਾਉਣ ਦਾ ਕੀ ਫਾਇਦਾ? ਸੋਨੂੰ ਵੀ ਪਤਾ ਲੱਗੇ ਵੀ ਤੂੰ ਮਾਡਲ ਹੈ। ਪੁਰਾਣੇ ਸਮਿਆਂ 'ਚ ਰਾਜੇ ਮਹਾਰਾਜੇ ਇਸ ਕੰਮ ਦੇ ਪੈਸੇ ਦਿੰਦੇ ਹੁੰਦੇ ਸੀ, ਹੁਣ ਫ੍ਰੀ 'ਚ ਦੇਖਣ ਨੂੰ ਮਿਲ ਜਾਂਦੀਆਂ।
ਇੱਕੋ ਇੱਕ ਜੱਟ ਦੀ ਪਸੰਦ ਗੋਰੀਏ ਨੇੜੇ।
ਪਨੀਰ ਤਾਂ ਹੁਣ ਖਾਂਦੀ ਆ ਕੁੜੀ, ਤਾਂ ਹੀ ਤਾਂ ਮੋਟੀ ਹੋ ਗਈ। ਤੇਰੇ ਲਈ ਮੈਂ ਲੈ ਕੇ ਆਇਆ ਪਨੀਰ ਦਾ ਟਰੱਕ ਗੋਰੀਏ।
ਵੇਖੀ ਅੱਕਦਾ ਨਹੀਂ, ਮੇਰਾ ਇਸ਼ਕ ਸਿਆਣਾ ਤਾਈਓ ਥੱਕਦਾ ਨਹੀਂ।
ਭਾਈ, ਦੁੱਧ ਨਾ ਨਿਕਲ ਜੇ, ਇੰਨਾ ਨਾ ਦੱਬ, ਤੇ ਲਫਾਫੇ ਫਟ ਜਾਣ। ਦੇਖੀਂ ਭਰਾਵਾ, ਦੁੱਧ ਨਾ ਕੱਢ ਦੇਵੀਂ।
गैंगस्टर वाली वाइब आती है। लाडले, भी तन्ने AK-47 देखी कहाँ?
ਭੈਣ ਦਿਆ ਲੌੜਿਆ, ਤੁਹਾਡੀਆਂ ਸਾਰੀਆਂ ਪੁਸ਼ਤਾਂ ਰੁਲ ਜਾਣਗੀਆਂ ਆਰਮ ਲਾਇਸੈਂਸ ਬਣਾਉਣ ਲਈ। ਗੱਲਾਂ 47 ਦੀਆਂ ਕਰਦਾ ਤੂੰ। ਬੱਕਰੀ ਵਾਂਗੂ ਰੋਈ ਜਾਂਦਾ ਸਾਲਾ। ਭੈਣ ਚੋਦ ਚੌਲ ਸਾਲਾ।
गई बिखरे हालात वही, किसको सुनाऊं, दिल में है जज्बात कई, किसको दिखाऊं मेरा मरना भी मैं।
ਘੋੜੀਆਂ ਵਾਲੇ ਸਰਦਾਰ। ਟਰੈਕ ਨੇਮ ਕਾਲੀ ਢੂਹੀ, ਕਾਲੀ ਢੂਹੀ।
ਸਭ ਭੁੱਲ ਗਏ ਸੀ, ਇਸ ਕੰਜਰ ਨੇ ਫੇਰ ਯਾਦ ਕਰਾਤਾ ਸਾਰਿਆਂ ਨੂੰ। Song name Gopi Unplugged.
ਮੈਂ ਬੰਬੀ ਉੱਤੇ ਕੱਢੀ ਵੇ ਸ਼ਰਾਬ ਵਰਗੀ, ਨਖਰੇ ਚ ਕੂਰ।
ਇੰਨਾ ਜ਼ੋਰ ਤਾਂ ਕਬਜੀ ਵਾਲਾ ਨਹੀਂ ਲਾਉਂਦਾ ਜਿੰਨਾ ਜ਼ੋਰ ਇਹਨੇ ਬੁੰਡ ਦਿਖਾਉਣ ਲਈ ਲਾ ਰੱਖਿਆ ਹੈ। ਹਲੇ ਥੋੜੇ ਦਿਨ ਪਹਿਲਾਂ ਹੀ ਆਪਦੇ ਪਿਓ ਮਰੇ ਤੋਂ ਇਹ ਖੇਖਣ ਕਰਨ ਲੱਗੀ ਪਈ ਹੋਈ ਸੀ, ਸਾਲੀ ਖੱਚ ਜਨਾਨੀ। ਮੂੰਹ ਕ੍ਰੌਪ ਕਰ ਦਿਆ ਕਰ, ਦਿਖਾਣੀ ਤਾਂ ਤੁਸੀਂ ਬੌਂਡੀ ਹੁੰਦੀ ਆ। ਤੂੰ ਸੂਟ ਕਿੱਥੇ ਪਾਇਆ? ਤੂੰ ਤਾਂ ਲੀਰ ਪਾਈ ਆ ਲੀਰ, ਉਹ ਵੀ ਮੀਸ਼ੋ ਤੋਂ ਮੰਗਾ ਕੇ। ਸੰਡੇ ਦੀ ਬੁੰਡ ਵਰਗੀ ਬੁੰਡ ਆ।
ਟੰਗਾਂ।
ਮੇਰੇ ਪਰਚੇ ਚੱਲਦੇ ਬੀਏ ਦੇ।
ਸਾਡੇ ਚੱਲਦੇ 751।
ਗੱਲਾਂ ਘੂਸੇ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ। ਮਰੋਣੀ ਗੰਢ ਤੇ ਫੀਲਿੰਗ ਬਿਸ਼ਨੋਈ ਵਾਲੀ।
ਬੰਦੇ ਨਹੀਂ ਜੋ ਤੱਕਣ ਛੇੜਨ ਸਾਡਾ ਸੂਰਮੇ ਸਮਝਣ ਕੀਤੇ ਬਹਿਣ ਬਗਾਨੀ ਨੂੰ, ਸਾਡਾ ਸੂਰਮੇ ਸਮਝਣ।
ਘਰ ਵਾਲੀ ਤੋਂ ਸਿੱਧਾ ਭੈਣ, ਸ਼ਾਬਾਸ਼ ਕਾਲੂ ਸ਼ਾਬਾਸ਼।
ਗੱਡੀ ਨੂੰ ਲਵਾ ਲੈ ਨੀ ਤੂੰ ਸ਼ੀਸ਼ੇ ਹੁਣ ਕਾਲੇ, ਤੇ ਹੁਸਨ ਨੂੰ ਜੱਗ ਤੋਂ ਛੁਪਾ ਲੈ।
ਆਹੋ, ਲੋਕਾਂ ਨੇ ਤੇਰਾ ਹੁਸਨ ਦੇਖ ਲਿਆ। 2 ਕਿਲੋ ਦਾ ਹੁਸਨ ਹੈ ਭੈਣ ਚੋ। ਢੰਗ ਨਾਲ ਦਿਖਾ, ਏਦਾਂ ਫੋਲੋਵਰ ਨਹੀਂ ਮਿਲਣੇ ਤੈਨੂੰ। ਗੱਡੀ ਨੂੰ ਸ਼ੀਸ਼ੇ ਬਾਅਦ ਚ ਲਵਾ ਲਈਂ, ਪਹਿਲਾਂ ਕੱਪੜੇ ਲਾਹ ਲਈਂ। ਹੁਸਨ ਤਾਂ ਤੂੰ ਲੋਕਾਂ ਨੂੰ ਦਿਖਾ ਰਹੀ ਐ।
ਪਿੱਛੇ ਹੋਇਆ ਫਿਰੇ ਮਸਤ ਮਲੰਗ, ਕਾਹਤੋਂ ਅੱਲ੍ਹੜ ਕੁਆਰੀਏ ਤੂੰ ਕਰਦੀ ਐ ਸੰਗ।
ਕੈਮਰੇ ਸਾਹਮਣੇ ਇਹ ਹਾਲ ਹੈ ਤਾਂ ਆਫ ਕੈਮਰਾ ਕੀ ਕਰਦੀਆਂ ਹੋਣਗੀਆਂ? ਇਹਨਾਂ ਨੇ ਲੱਗਦਾ ਉਂਗਲਾਂ ਨਾਲ ਹੀ ਕੰਮ ਸਾਰ ਲੈਣਾ।
ਸੀਰੀਆ ਦੇ ਲਾ ਉਵੇਂ ਗੱਭਰੂ ਦਾ ਨਾਂ, ਰੱਖੇ ਉਂਗਲਾਂ ਦੇ ਪੋਟਿਆਂ ਤੇ ਬੈਰੀਆਂ ਦੇ।
ਰੁਕ, ਬੈਟਰੀ ਲੈ ਆਵਾਂ, ਫਿਰ ਦੇਖਦਾ।
ਤੂੰ ਰੱਖਦੀ ਬਾਡੀਗਾਰਡ ਨੀ, ਮੈਂ ਰੱਖਦਾ ਦਮ ਰਕਾਨੇ।
Amul milk in new packing.
ਜ਼ਮਾਨਤ ਤਾਜ਼ੀ, ਦੱਬੇ ਹੋਏ ਨੇ ਸੰਦ ਕਢਾ।
ਦੇਖ ਸਾਲਾ ਕਿਵੇਂ ਜਾਪੇ ਵਾਲੀ ਤੀਵੀਂ ਵਰਗਾ ਹੋਇਆ ਫਿਰਦਾ। ਬਾਈ, ਪੈਂਟ ਥੋੜੀ ਹੋਰ ਉੱਪਰ ਕਰ ਲੈਣੀ ਸੀ।
ਪਿਛਲੇ ਕਈ ਸਾਲਾਂ ਤੋਂ ਆਈਫੋਨ ਤੋਂ ਵੀਡੀਓ ਬਣਾਉਂਦਾ ਹਾਂ, ਕਿਉਂਕਿ ਕਈ ਲੋਕ ਕਹਿੰਦੇ ਹਨ ਕਿ ਸੈਮਸੰਗ ਤੋਂ ਵੀਡੀਓ ਬਣਾਉਂਦਾ ਹੈ, ਕਿਉਂਕਿ ਮੇਰੇ ਨਾਲ ਜੋ ਗੱਡੀ ਵਿੱਚ ਬਹਿੰਦਾ ਹੈ, ਉਹ ਹੀ ਮੇਰਾ ਯਾਰ ਹੈ, ਕਿਉਂਕਿ ਗੱਡੀ ਮੈਂ ਨਹੀਂ ਚਲਾਉਂਦਾ ਹਾਂ, ਗੱਡੀ ਮੇਰਾ ਯਾਰ ਚਲਾਉਂਦਾ ਹੈ। ਮੈਨੂੰ ਗੱਡੀ ਆਉਂਦੀ ਨਹੀਂ, ਇਸ ਕਰਕੇ ਮੇਰਾ ਯਾਰ ਚਲਾਉਂਦਾ ਹੈ।
ਬਾਈ, ਪੱਗ ਉਹਨੇ ਆਪ ਆ ਕੇ ਬੰਨ੍ਹੀ ਸੀ?
ਪੁੱਛਦੇ ਸੀ ਮੁੰਡੇ ਚਮਕੀਲੇ।
ਸੂਟ ਸਿਲਾ ਕੇ ਪਾਇਆ ਹੈ ਕਿ ਪਾ ਕੇ ਸਲਵਾਇਆ ਹੈ? ਓ ਨਕਲੀ ਸਮਾਨ ਤੁੰਨੇ, ਐਵੇਂ ਨਾ ਫੀਲਿੰਗ ਲਈ ਜਾਇਓ।
ਹੋਵੇ ਸੋਹਣੇ ਯਾਰ ਦਾ, ਕੱਟੀ ਹਰ ਤੰਗੀ ਜਾਂਦੀ ਆ।
ਬਸ ਆਹੀ ਰੀਲਾਂ ਕਰਕੇ ਨਾ ਮੈਨੂੰ ਲੱਗਦਾ ਮੇਰੀ ਬੀਪੀ ਦੀ ਇੱਕ ਪੱਕੀ ਗੋਲੀ ਲੱਗ ਜਾਣੀ ਆ। ਸਾਡੇ ਸਾਲੀਆਂ ਦਾ ਨਹਿਰਾਂ ਵੀ ਸੁੱਕੀਆਂ ਪਈਆਂ, ਹੁਣ ਅਸੀਂ ਕਿੱਥੇ ਛਾਲ ਮਾਰੀਏ? ਭਰਾਵਾ, ਤੂੰ ਕੋਠੇ ਤੋਂ ਛਾਲ ਮਾਰ, ਵਧੀਆ ਰਹੇਗਾ।
ਮੈਂ ਤਾਂ ਕੱਲ੍ਹ ਤੋਂ ਹੀ ਵਰਤ ਰੱਖਣੇ ਸਟਾਰਟ ਕਰ ਦੇਣੇ ਆ। ਭਰਾਵਾ, ਚਾਹੇ ਤੂੰ ਵਰਤ ਰੱਖ, ਚਾਹੇ ਪੰਛੀਆਂ ਨੂੰ ਬਦਾਮ ਖਵਾ ਦੇ, ਤੇਰਾ ਵਿਆਹ ਨਹੀਂ ਹੋਣਾ, ਇਹ ਮੇਰੇ ਬਚਨ ਨੇ।
ਨੇ ਪਿਆਰ ਤੋਂ ਕੀ ਚੀਜ਼ਾਂ।
ਆ ਥੂ ਮੇਰੀ ਕਿਸਮਤ ਤੇ। ਬਾਈ, ਤੇਰੀ ਕਿਸਮਤ ਤਾਂ ਰੱਬ ਨੇ ਬਹੁਤ ਮਾੜੀ ਲਿਖੀ ਆ। ਬਾਈ ਨੇ ਬਹੁਤ ਔਖਾ ਕੰਟਰੋਲ ਕੀਤਾ ਹੋਇਆ ਹੈ। ਓ ਯਾਰ, ਉਹਨੇ ਤਾਂ ਕੰਟਰੋਲ ਕੀਤਾ ਹੀ ਹੈ ਜੋ ਕੀਤਾ ਹੈ, ਪਰ ਜਿਹੜੇ ਮੇਰੇ ਦਰਸ਼ਕਾਂ ਨੇ ਆਪਦੇ ਹੰਝੂ ਕੰਟਰੋਲ ਕੀਤੇ ਹੈ, ਹੁਣ ਇਹਦੀ ਦੇਣ ਉਹਨਾਂ ਨਾਲੋਂ ਵੱਡੀ ਹੋ ਗਈ।
बात तो सही है।
ਆ ਵੀਡੀਓ ਨੂੰ ਜਿਹੜੇ ਜਿਹੜੇ ਮੇਰੇ ਵੀਰ ਵਿਧਵਾ ਮੁੰਡੇ ਦੇਖ ਰਹੇ ਨੇ ਬਾਈ, ਵੀਡੀਓ ਲਾਈਕ ਕਰ ਦਿਓ, ਕਿਉਂਕਿ ਵਿਆਹ ਤੁਹਾਡਾ ਨਹੀਂ ਹੋਣਾ। ਲਾਈਕ ਕਰ।
ਦੀ ਟੌਪਰ ਮੈਂ ਪਿੱਛੇ ਬੈਠਣ ਲਾ ਲਈ ਸੀ ਓਏ।
ਲੱਛਣ ਠੀਕ ਨਹੀਂ ਲੱਗਦੇ ਯਾਰ, ਆਂਡੇ ਚੋਂ ਹਜੇ ਨਿਕਲੀ ਨਹੀਂ ਤੇ ਲੱਛਣ ਦੇਖ ਲਓ ਇਹਦੇ। ਉੱਪਰ ਹੁੰਦੀ ਤਾਂ ਇਹ ਕਲਾਸ 'ਚ ਰੀਲ ਥੋੜੀ ਬਣਾ ਰਹੀ ਹੁੰਦੀ। ਇਹਨੇ ਤਾਂ ਮੈਡਮ ਕੋਲ ਜਾ ਕੇ ਸ਼ਿਕਾਇਤ ਲਾ ਦੇਣੀ ਸੀ ਕਿ ਮੈਡਮ, ਮੁੰਡੇ ਸਕੂਲ 'ਚ ਫੋਨ ਲੈ ਕੇ ਆ ਰਹੇ ਨੇ, ਤੇ ਇਹ ਕਲਾਸ ਦੀ ਟੌਪਰ ਨਹੀਂ, ਇਹ ਤਾਂ ਕਲਾਸ ਦੀ ਲੋਫਰ ਲੱਗ ਰਹੀ ਆ। ਕੋਈ ਧੱਕਾ ਮੁੱਕੀ ਨਹੀਂ ਕਰੇਗਾ, ਸਾਰਿਆਂ ਨੂੰ ਗਾਲਾਂ ਦੇਣ ਦਾ ਮੌਕਾ ਮਿਲੇਗਾ। ਆਓ ਤੇ ਆਓ, ਲਾਈਨ ਲਾ ਕੇ ਇਹਨਾਂ ਨੂੰ ਸਾਰੇ ਆਪਾਂ ਗਾਲਾਂ ਦਈਏ। ਬਾਕੀ ਮੈਂ ਇੰਸਟਾ ਵਾਲਿਆਂ ਨੂੰ ਵੀ ਬੇਨਤੀ ਕਰਦਾ ਤੇ YouTube ਵਾਲਿਆਂ ਨੂੰ ਵੀ, ਆਨਲਾਈਨ ਇੱਟਾਂ ਮਾਰਨ ਦਾ ਪ੍ਰਬੰਧ ਕੀਤਾ ਜਾਵੇ। 80 ਲੱਖ ਜੂਨਾਂ ਸੀ, ਇਹਨਾਂ ਘੂਸਿਆਂ ਨੇ ਇੱਕ ਹੋਰ ਵਧਾ ਦਿੱਤੀ। ਕੁੜੀਓ, ਤੁਸੀਂ ਇਹਨਾਂ ਟੈਂਪੂਆਂ 'ਚ ਸਕੂਟੀ ਮਾਰ ਮਾਰ ਕੇ ਠੋਕ ਦਿਓ ਇਹਨਾਂ ਨੂੰ।
ਨਿਆਣਿਆਂ ਨੂੰ ਧਿਆਨ ਰੱਖਦੇ, ਮੈਂ ਬਿਮਾਰ ਹੋ ਜਾਣਾ ਦੀਦੀ, ਇੰਨਾ ਜ਼ਿਆਦਾ ਧਿਆਨ ਰੱਖਣਗੇ ਨਾ, ਆਪ ਰੋਟੀ ਸਬਜ਼ੀ ਬਣਾ ਕੇ ਉਹਨੂੰ ਬੈੱਡ ਤੇ ਬੈਠੇ ਨੂੰ ਦੇਣਗੇ, ਮੈਡੀਸਨ ਖਵਾਉਣਗੇ, ਸਾਰਾ ਕੁਝ ਕਰਨਗੇ।
ਸਾਲੇ ਲੋਕੀ ਥੱਲੇ ਲੱਗੇ ਸੁਣਿਆ, ਤੂੰ ਤਾਂ ਲੰਮਾ ਹੀ ਪੈ ਗਿਆ।
ਮੰਮੀ ਨੇ ਵੀ ਕਿਹਾ, ਮੇਰੀ ਗਾਂਹ ਮਾਸੀ ਹੁਣਾਂ ਨੇ, ਮਾਮੇ ਹੁਣਾਂ ਨੇ, ਮਤਲਬ ਸਾਰਿਆਂ ਨੇ ਪਸੰਦ ਕੀਤਾ ਇਹਨੂੰ ਕਿ ਸੋਹਣੀ ਆ, ਚਲੋ ਜੋੜੀ ਵੀ ਤੁਹਾਡੀ ਵਧੀਆ ਜੱਚਦੀ ਆ। ਆਪਾਂ ਵੀ ਮਾੜੇ, ਤੁਹਾਨੂੰ ਪਤਾ ਹੀ ਆ।
ਤੂੰ ਕਿੱਥੇ ਮਾੜਾ? ਮਾੜੇ ਤਾਂ ਅਸੀਂ ਆ ਜਿਨ੍ਹਾਂ ਨੇ ਸਵੇਰੇ ਸਵੇਰੇ ਤੁਹਾਡੇ ਬੂਥੇ ਦੇਖੇ। ਸਾਲੇ ਜੇ ਮਾੜੇ ਨਹੀਂ ਹੈਗੇ ਤਾਂ ਸੋਹਣੇ ਵੀ ਨਹੀਂ ਹੈਗੇ। ਆਪਣੀ ਤਾਰੀਫ ਆਪ ਹੀ ਕਰੀ ਜਾਂਦਾ, ਪਬਲਿਕ ਦਾ ਰਿਵਿਊ ਤਾਂ ਲੈ ਲਾ। ਤੇ ਪਬਲਿਕ ਰਿਵਿਊ ਇਹ ਹੈ ਵੀ ਇਹ ਗਾਂਡੂ ਹੈ।
ਕਹਿੰਦਾ ਅੱਜ ਮੇਰਾ ਪਿਓ ਮੇਰੇ ਨਾਲ ਹੁੰਦਾ, ਰੱਬ ਵਰਗਾ ਆਸਰਾ ਸੀ। ਘਰੇ ਬੈਠੇ ਦਾ ਵੀ 8 ਸਾਲ ਮੰਜੀ ਤੇ ਰਿਹਾ।
ਤੇਰਾ ਪਿਓ ਤੇਰੇ ਨਾਲ ਹੁੰਦਾ ਤੇ ਤੇਰੀ ਰਾਮ ਪਿਆਰੀ ਕੁੱਟ ਕੇ ਲਾਲ ਕਰ ਦਿੰਦਾ। ਬਹੁਤ ਗਰੀਬ ਆ ਵਿਚਾਰਾ, ਪਰ ਇੱਕ ਸਿਫਤ ਆ ਇਹਦੀ, ਇਹਦਾ ਕਦੇ ਨੈਟ ਪੈਕ ਨਹੀਂ ਮੁੱਕਿਆ ਤੇ ਸਾਡਾ ਮੁੱਕ ਜਾਂਦਾ ਹਜੇ, ਤੇ ਅਸੀਂ 2-3 ਦਿਨਾਂ ਬਾਅਦ ਰਿਚਾਰਜ ਕਰਾਈਦਾ। ਸਾਲਿਆ ਹੰਝੂ ਕਿੱਥੋਂ ਕੱਢ ਰਿਹਾ ਹੈ? ਬੁੰਡ ਵਿੱਚੋਂ? ਅੱਖਾਂ ਵਿੱਚ ਤਾਂ ਹੰਝੂ ਦਿਖ ਨਹੀਂ ਰਹੇ ਤੇਰੇ।